ਸਤਿਕਾਰਯੋਗ ਸਮੂਹ ETT 2364 selected ਅਧਿਆਪਕ ਸਾਥੀਓ, ਕਾਫੀ ਸਮਾਂ ਹੋ ਗਿਆ, ਲਗਭਗ ਆਪਾਂ ਲੰਬੇ ਸਮੇਂ ਤੋਂ ਗੱਲ ਨਹੀਂ ਕੀਤੀ। ਵੈਸੇ ਵੀ ਆਪਾਂ ਆਡੀਓ ਰਾਹੀਂ ਗੱਲ ਕਰਦੇ ਹਾਂ ਔਰ ਗੱਲ ਉਦੋਂ ਹੀ ਕਰਦੇ ਹਾਂ ਜਦੋਂ ਕੋਈ ਸਾਰਥਕ ਗੱਲ ਕਰਨੀ ਹੋਵੇ ਜਾਂ ਕੋਈ ਜ਼ਰੂਰੀ ਵਿਸ਼ਾ ਹੋਵੇ, ਕਿਉਂਕਿ ਇਹ ਭਰਤੀ ਜਿਹਦੀ ਆਪਾਂ ਗੱਲ ਕਰਦੇ ਹਾਂ 2364 ETT ਪੋਸਟਾਂ ਦੇ ਉੱਤੇ ਜਿਹੜੀ 2020 'ਚ ਆਈ ਸੀਗੀ, ਉਹਦੇ ਬਾਬਤ ਹੀ ਗੱਲ ਕਰਨੀ ਆ, ਕਿਉਂਕਿ ਬਹੁਤ ਸਾਰੇ ਆਡੀਓਜ਼ ਮੈਸੇਜ ਪਿਛਲੇ 2 ਮਹੀਨੇ ਤੋਂ ਆਪਾਂ ਦੇਖ ਰਹੇ ਹਾਂ। ਅਸੀਂ ਕਿਸੇ ਦਾ ਜਵਾਬ ਨਹੀਂ ਦਿੱਤਾ ਕਿਉਂਕਿ ਹਰ ਬੰਦਾ ਆਪਣੀ ਗੱਲ ਕਰਨ ਦਾ ਅਧਿਕਾਰ ਰੱਖਦਾ। ਪਰ ਹੁਣ ਜਦੋਂ 2 ਮਹੀਨੇ ਤੋਂ 19 ਦਸੰਬਰ 20 ਨੂੰ ਜਿਹੜੀ ਆਪਣੀ ਭਰਤੀ ਬਹਾਲ ਹੋਈ ਹੈ 2023 'ਚ, ਔਰ ਲਗਭਗ 2 ਮਹੀਨੇ ਦਾ ਸਮਾਂ ਲੰਘ ਗਿਆ ਔਰ ਡਿਪਾਰਟਮੈਂਟ ਵੀ ਕਾਫੀ ਪਲੱਸ ਮਾਈਨਸ ਚੋਂ ਨਿਕਲਦਾ ਹੋਇਆ, ਡਿਪਾਰਟਮੈਂਟ ਨੇ ਆਪਣੇ ਲੈਵਲ 'ਤੇ ਮੀਟਿੰਗਾਂ ਕੀਤੀਆਂ ਔਰ ਜਿਹੜੀ ਗੱਲ ਹੁਣ ਸਾਹਮਣੇ ਆ ਰਹੀ ਹੈ ਕਿ ਡਿਪਾਰਟਮੈਂਟ ਕੋਰਟ 'ਚ ਜਾ ਰਿਹਾ। ਇਹ ਗੱਲ ਕਲੀਅਰ ਹੋ ਗਈ ਸੀ ਵੀ ਡਿਪਾਰਟਮੈਂਟ ਨੇ ਕੋਰਟ 'ਚ ਜਾਣਾ, ਕਿਉਂਕਿ ਲੀਗਲ ਨੋਟਿਸ ਕਰਵਾਏ ਗਏ ਸੀ ਕਾਫੀ ETT ਸਾਥੀਆਂ ਵੱਲੋਂ। ਦੇਖੋ, ਇੱਥੇ ਮੈਂ ਫਿਰ ਕਹਿ ਰਿਹਾ, ਕੋਈ ਬੰਦਾ ਵੀ ਆਪਣੀ ਗੱਲ ਰੱਖ ਸਕਦਾ, ਰੱਖੀ ਹੈ ਉਹਨਾਂ ਨੇ, ਉਹਨੂੰ ਡਿਫੈਂਡ ਕਰਨਾ ਅਗਲੀ ਦੂਜੀ ਧਿਰ ਦਾ ਅਧਿਕਾਰ ਆ, ਚਲੋ ਉਹ ਹੁੰਦਾ ਹੈ ਤੇ ਹੋਵੇਗਾ। ਪਰ ਇੱਕ ਗੱਲ ਇੱਥੇ ਕਲੀਅਰ ਕਰ ਦਈਏ ਕਿ ਕੁਛ ਲੋਕ ਇੱਥੇ ਫਿਰ ਆ ਕੇ ਜਿਹੜੇ 3 ਸਾਲ ਨਜ਼ਰ ਹੀ ਨਹੀਂ ਆਏ ਔਰ ਜਿਹੜੇ ਬੰਦੇ ਹੁਣ ਇਹ ਕਹਿੰਦੇ ਆ ਵੀ 2364 ਅਸੀਂ ਬਹਾਲ ਕਰਾਈ ਆ, ਮੈਂ ਇਹਨਾਂ ਗੱਲਾਂ 'ਚ ਨਹੀਂ ਪਾਉਣਾ ਚਾਹੁੰਦਾ ਕਿਉਂਕਿ ਪਹਿਲਾਂ ਵੀ ਗੱਲ ਹੋ ਚੁੱਕੀ ਹੈ, ਪਰ ਫਿਰ ਵੀ ਦੁਬਾਰਾ ਇਸ ਕਰਕੇ ਕੋਈ 2 ਮਹੀਨੇ ਤੋਂ ਲਗਾਤਾਰ ਅਸੀਂ ਸੁਣ ਰਹੇ ਸੀਗੇ, ਹੁਣ ਵੀ ਸੁਣ ਰਹੇ ਹਾਂ ਕਿ 2364 ਅਸੀਂ ਬਹਾਲ ਕਰਾਈ ਆ, ਅਸੀਂ ਸਮੂਹ ETT ਦੀ ਹੋਂਦ ਨੂੰ ਬਚਾ ਰਹੇ ਹਾਂ, ਜਾਂ ਅਸੀਂ ਸ਼ੁਰੂ ਤੋਂ ਲੈ ਕੇ ਹੁਣ ਤੱਕ ਅਸੀਂ ਲੜਾਈ ਲੜੀ ਆ। ਮੈਂ ਉਹਨਾਂ ਸਾਥੀ ਨੂੰ ਕਹਿਣਾ ਚਾਹੁੰਦਾ ਜਿਹੜੇ ਲੜਾਈ ਲੜੀ ਉਹ ਸਭ ਦੇ ਸਾਹਮਣੇ ਆ। ਕੁਝ ਸਾਥੀ ਨਵੇਂ ਐਂਟਰ ਕਰ ਗਏ ਆ, ਪੈਰਾਸ਼ੂਟ ਰਾਹੀਂ ਉਤਰੇ ਆ, ਔਰ ਉਹ ਸਾਥੀ ਇਹ ਕਹਿ ਰਹੇ ਆ ਕਿ ਦੇਖੋ ETT ਦੀਆਂ ਪੋਸਟਾਂ ਅਸੀਂ ETT ਨੂੰ ਲੈ ਕੇ ਦੇਵਾਂਗੇ। ਦੇਖੋ, ਲੜਾਈ ਕੋਰਟ 'ਚ ਚੱਲ ਰਹੀ ਹੈ, ਕੋਰਟ ਦਾ ਆਰਡਰ ਸਾਰਿਆਂ ਨੇ ਮੰਨਣਾ ਔਰ ਜੋ ਵੀ ਫੈਸਲਾ ਹੋਏਗਾ ਉਹ ਸਾਰਿਆਂ ਨੇ ਮੰਨਣਯੋਗ ਹੋਏਗਾ। ਪਰ ਆਪਾਂ ਆਪਣੇ ਵੱਲੋਂ ਫੈਸਲੇ ਨਾ ਨਾ ਕਰੀਏ ਕਿ ਮੈਂ ਕੀ ਕਰਨਾ ਜਾਂ ਉਹਨੇ ਕੀ ਕਰਨਾ। ਅਸੀਂ ਫਿਰ ਕਹਿ ਰਹੇ ਹਾਂ ਕੋਰਟ ਨੇ ਜੋ ਕਰਨਾ ਕਰਨਾ, ਹਰ ਬੰਦੇ ਨੂੰ ਆਪਣੇ ਅਧਿਕਾਰ ਖੇਤਰ 'ਚ ਗੱਲ ਕਰਨ ਦਾ ਹੱਕ ਹੈ। ਹੁਣ ਅੱਜ ਇੱਕ ਆਡੀਓ ਆਈ ਹੈ, ਉਹ ਬੰਦਾ ਕਹਿ ਰਿਹਾ ਕਿ ਦੇਖੋ 700 ਕਿੰਨਾ ਬੰਦਾ BEd ਦਾ, 1600 ਕਹਿ ਰਿਹਾ, 1600 ਬੰਦਾ BEd ਦਾ ਸਿਲੈਕਟ। ਮੈਂ ਉਹ ਸਾਥੀ ਨੂੰ ਕਹਿਣਾ ਚਾਹੁੰਦਾ, ਇਹ ਗੱਲਾਂ ਤੁਸੀਂ 2 ਸਾਲ ਪਹਿਲਾਂ ਵੀ ਬਹੁਤ ਪ੍ਰਚਾਰ ਕੀਤਾ ਸੀ, 1700 ਬੰਦਾ BEd ਦਾ ਲੱਗ ਰਿਹਾ, 1800 ਬੰਦਾ BEd ਦਾ ਲੱਗ ਰਿਹਾ। ਇੱਦਾਂ ਨਹੀਂ ਹੈ। ਜਿਹੜੀ CM ਲੱਗੀ ਹੈ ਉਹਦੇ ਵਿੱਚ ਸਰਕਾਰ ਨੇ ਖੁਦ ਮੰਨ ਲਿਆ ਕਿ 1600 ਬੰਦੇ ਨੇ BEd ਨੇ ਸਕਰੂਟਨੀ ਕਰਾਈ ਸੀ, ਜਿਹਦੇ ਵਿੱਚੋਂ 722 ਬੰਦਾ ਸਿਲੈਕਟ ਹੈ।
ਔਰ 722 ਬੰਦਾ 2020 ਦੇ ਅਨੁਸਾਰ ਹੈ, ਕਿਉਂਕਿ ਡਿਪਾਰਟਮੈਂਟ ਥੋੜ੍ਹੀ ਬੰਦਾ ਵੀ ਇਹ ਬੰਦੇ ਮਾਸਟਰ ਕੇਡਰ ਜਾ ਚੁੱਕੇ ਆ, ਕਿੰਨੇ ਜਾ ਚੁੱਕੇ ਆ, ਕਿੰਨੇ ਹੋਰ ਵਿਭਾਗਾਂ ਜਾ ਚੁੱਕੇ ਆ। ਸੋ ਇਹਨਾਂ ਗੱਲਾਂ ਨੂੰ ਧਿਆਨ 'ਚ ਰੱਖਣਾ ਚਾਹੀਦਾ। ਮੈਂ ਸਮੂਹ ਜਿਹੜੀ ETT 2364 cadre ਨੂੰ ਇਹ ਸੰਬੋਧਿਤ ਕਰ ਰਿਹਾ, ਜੋ ਤੁਹਾਨੂੰ ਫਿਰ ਭੜਕਾਇਆ ਜਾ ਰਿਹਾ। 722 ਬੰਦਾ ਸਿਲੈਕਟ ਦੱਸਿਆ ਡਿਪਾਰਟਮੈਂਟ ਨੇ, ਪਰ 2020 ਦੇ ਅਨੁਸਾਰ ਆ। ਉਸ ਤੋਂ ਬਾਅਦ ਤੇ 3704 master cadre, 2392 master cadre, 4161 master cadre, ਹੋਰ ਵਿਭਾਗਾਂ 'ਚ ਪੋਸਟਾਂ, ਬਹੁਤ ਸਾਰੇ ਸਾਥੀ ਜਿਹੜੇ ਇੱਧਰ ਉੱਧਰ ਜਾ ਚੁੱਕੇ ਆ। ਇਹ 722 ਦਾ ਅੰਕੜਾ ਸਿਰਫ ਡਿਪਾਰਟਮੈਂਟ ਨੇ ਪੇਸ਼ ਕਰਨਾ ਹੈ, ਕਿਉਂਕਿ 2020 ਦਾ ਅੰਕੜਾ ਹੈ, ਡਿਪਾਰਟਮੈਂਟ ਨੇ ਉਹੀ ਦੱਸਣਾ ਹੈ। ਇਹ 'ਚੋਂ ਕਿੰਨੇ ਜੁਆਇਨ ਕਰਦੇ ਆ, 200 ਕਰਦਾ, 150 ਕਰਦਾ, 250 ਕਰਦਾ, ਇਹ ਡਿਪੈਂਡ ਕਰਦਾ, ਕਿਉਂਕਿ ਜਿਹੜਾ ਮਾਸਟਰ ਕੇਡਰ ਜਾ ਚੁੱਕਾ ਉਹ ETT ਥੋੜ੍ਹੀ ਆਏਗਾ। ਕਿੰਨੀਆਂ ਭਰਤੀਆਂ ਤੁਹਾਨੂੰ ਮੈਂ ਗਿਣਾਤੀਆਂ ਜਿਹੜੀਆਂ ਮਾਸਟਰ ਕੇਡਰ ਦੀਆਂ ਆ ਚੁੱਕੀਆਂ, ਔਰ ਬਹੁਤ ਸਾਰੇ ਸਾਥੀ ਉਹ 'ਚ ਜਾ ਚੁੱਕੇ ਆ। ਸੋ ਇਹ ਅੰਕੜਾ ਗਲਤ ਹੈ। 722 ਦਾ ਅੰਕੜਾ 2020 ਦੇ ਅਨੁਸਾਰ ਹੈ, ਨਾ ਕਿ ਹੁਣ ਦੇ ਅਨੁਸਾਰ ਹੈ, ਪਹਿਲੀ ਗੱਲ। ਦੂਜੀ ਗੱਲ, ਮੈਂ ਇੱਥੇ ਇੱਕ ਸਵਾਲ ਪੁੱਛਣਾ ਚਾਹੁੰਦਾ ਹਾਂ ਸਾਥੀ ਨੂੰ ਕਿ ਸਾਥੀਓ, ਹੁਣ ਤੁਹਾਨੂੰ ਕੋਰਟ ਦੇ ਸਾਰੇ ਝਮੇਲੇ ਯਾਦ ਆ ਗਏ, ਕੋਰਟ ਦੀਆਂ ਤੁਹਾਨੂੰ CM ਕਢਾ ਕੇ ਵਾਇਸ ਮੈਸੇਜ ਪਾਉਣੇ, ਸਾਰਾ ਕੁਝ ਯਾਦ ਆ ਗਿਆ। ਜਿੱਦਣ ਰਿਵਿਊ ਲਾਉਣਾ ਸੀਗਾ ਉੱਦਣ ਆਪਾਂ ਕਿੱਥੇ ਸੀ? ਮੈਂ ਇਹ ਗੱਲ ਪਹਿਲਾਂ ਵੀ ਕਹੀ ਸੀਗੀ, ਜਿੱਦਣ LPA ਲਾਉਣੀ ਸੀਗੀ, 2364 ਨੂੰ ਬਚਾਉਣ ਦਾ ਮੁੱਢ ਬੰਨ੍ਹਣਾ ਸੀ, ਉੱਦਣ ਆਪਾਂ ਕਿੱਥੇ ਸੀ? ਔਰ ਉੱਦਣ ਆਪਾਂ ਸਿੱਖਿਆ ਮੰਤਰੀ ਪ੍ਰਗਟ ਸਿੰਘ ਕੋਲ ਜਾ ਜਾ ਕੇ ਇਹ ਕਹਿੰਦੇ ਸੀ ਵੀ 2364 ਪੋਸਟਾਂ ਰੱਦ ਕਰਕੇ ਦੁਬਾਰਾ ਕੱਢ ਦਿਓ। ਔਰ ਰੱਦ ਕਰਨ ਤੋਂ ਕਿਹਨੇ ਬਚਾਈਆਂ ਸੀ? ਕੋਰਟ 'ਚ ਕੌਣ ਗਿਆ ਸੀ? ਕੋਰਟ 'ਚ ਲੰਬੀ ਲੜਾਈ ਕਿਹਨੇ ਲੜੀ ਹੈ? LPA ਸਭ ਤੋਂ ਪਹਿਲਾਂ ਕਿਹਨੇ ਲਾਈ ਹੈ? ਰਿਵਿਊ ਸਭ ਤੋਂ ਪਹਿਲਾਂ ਕਿਹਨੇ ਲਾਇਆ? ਕਿਹਦੇ ਕੋਲੋਂ ਲਾਈ ਹੈ? ਕਿੰਨੇ ਲੱਖਾਂ ਖਰਚ ਕੇ ਲਾਈ ਹੈ? ਇਹ ਸਵਾਲ ਅਸੀਂ ਕੀਤੇ ਸੀ, ਪਰ ਜਵਾਬ ਨਹੀਂ ਆਇਆ। ਚਲੋ ਖੈਰ, ਨਾ ਆਵੇ ਜਵਾਬ, ਪਰ ਅਸੀਂ ਗੱਲ ਕਰਨੀ ਹੈ, ਕਰ ਦਿੱਤੀ ਹੈ। ਜਿੱਦਣ ਤੁਸੀਂ ਸਿੱਖਿਆ ਮੰਤਰੀ ਪ੍ਰਗਟ ਸਿੰਘ ਕੋਲ ਜਾ ਕੇ ਕਹਿੰਦੇ ਸੀ 2364 ਰੱਦ ਕਰਕੇ ਨਵੀਂ ਕੱਢ ਦਿਓ, ਉਦਣ ਤੁਹਾਨੂੰ ETT selected ਜਿਹੜੇ 2364 ਨਰੋਲ ETT ਸੀ, ਉਹਨਾਂ ਦੀ ਯਾਦ ਨਹੀਂ ਆਈ। ਅੱਜ ਤੁਹਾਨੂੰ ਨਰੋਲ ETT ਦੀ ਯਾਦ ਆ ਗਈ ਹੈ, ਉਦਣ ਕਿਉਂ ਨਹੀਂ ਯਾਦ ਆਈ? ਉਹ ਉਦਣ ਉਸ ਦਿਨ ਉਹ ਬੰਦੇ ਵੀ ਸਿਲੈਕਟ ਸੀਗੇ ਜਿਹੜੇ ਨਰੋਲ ETT ਸੀਗੇ, ਓਵਰ ਏਜ ਸੀਗੇ, ਹੋਰ ਸਾਥੀ ਸੀ ਜਿਨ੍ਹਾਂ ਕੋਲ ਹੋਰ ਮੌਕਾ ਹੀ ਨਹੀਂ ਸੀਗਾ। ਅੱਜ ਕਿਉਂ ਯਾਦ ਆ ਰਹੀ ਹੈ ਨਰੋਲ ETT ਦੀ? ਜਿੱਦਣ ਰੱਦ ਕਰਨ ਦੀ ਗੱਲ ਕਰਦੇ, ਉਦਣ ਨਰੋਲ ETT ਕਿੱਥੇ ਜਾਣੇ ਸੀਗੇ, ਓਵਰ ਏਜ ਕਿੱਥੇ ਜਾਣੇ ਸੀਗੇ? ਸੋ ਮੇਰੇ ਸਵਾਲ ਹੈ, ਅਜੇ ਤੱਕ ਜਵਾਬ ਸਾਨੂੰ ਨਹੀਂ ਮਿਲੇ। ਚਲੋ ਅਸੀਂ ਆਸ ਕਰਦੇ ਹਾਂ ਵੀ ਸਾਨੂੰ ਇਹ ਜਵਾਬਾਂ 'ਚ ਨਹੀਂ ਪੈਣਾ ਚਾਹੁੰਦੇ, ਸਾਡਾ ਕੰਮ ਅਸੀਂ ਕੀਤਾ, ਹੁਣ ਵੀ ਕਰਾਂਗੇ। ਕੋਰਟ 'ਚ ਭਰਤੀ ਨੂੰ ਜਿੱਥੇ ਵੀ ਲੈ ਕੇ ਗਏ ਆ, ਸਾਰੇ ਸਾਥੀਆਂ ਨੂੰ ਪਤਾ ਹੈ, ਇਹ ETT ਵਾਲੇ ਸਾਥੀ ਖੁਦ ਵੀ ਮੰਨਦੇ ਆ ਕਿ ਕਿੰਨੇ ਕਿੱਥੋਂ ਤੱਕ ਭਰਤੀ ਨੂੰ ਲੈ ਕੇ ਗਿਆ। ਸੋ ਮੇਰਾ ਇਹ ਅੱਜ ਦੀ ਆਡੀਓ ਦਾ ਇਹੀ ਮਕਸਦ ਸੀਗਾ ਕਿ ਜਿਹੜੀ ਇੱਕ ਗੱਲ ਤੁਸੀਂ ਕਰ ਰਹੇ ਹੋ 722 BEd 100 ਬੰਦਾ, ਤੁਸੀਂ NOS ਦੀ ਗੱਲ ਕਰ ਰਹੇ ਹੋ, ਉਹ ਤੁਹਾਡੇ ਬੰਦੇ ETT ਹੈ, ਚਾਹੇ 16 ਮਹੀਨੇ ਦਾ ਚਾਹੇ 24 ਮਹੀਨੇ ਦੀ ਹੈ, ਉਹ ਵੀ ਚੈਲੰਜ ਤੁਸੀਂ ਕਹਿੰਦੇ ਹੋ ਵੀ ਅਸੀਂ ਘਟਾਉਣੇ ਆ, ਚਾਹੇ ਵਲੰਟੀਅਰ 10 ਨੰਬਰ ਹੈ, ਚਾਹੇ ਨਾਨ ਟੈਟ ਹੈ। ਇਹ ਮੁੱਦੇ ਮੈਂ ETT ਨਰੋਲ ETT ਸਾਥੀ ਨੂੰ ਦੱਸਣਾ ਚਾਹੁੰਦਾ, ਇਹ ਸਾਰੇ ਮੁੱਦੇ ਸਰਕਾਰ ਕੋਰਟ 'ਚ ਲੈ ਗਈ ਹੈ ਕਲੈਰੀਫਿਕੇਸ਼ਨ 'ਚ। ਫਿਰ ਹੋਰ ਮੁੱਦਾ ETT ਨੇ ਕਿਹੜਾ ਰੱਖਣਾ ਹੈ?
ਸਾਰੇ ਜਿਹੜੇ ਮੁੱਦੇ ਤੁਸੀਂ ETT ਸਾਥੀਆਂ ਨੇ ਖੜਨੇ ਸੀਗੇ, ਉਹ ਮੁੱਦੇ ਤਾਂ ਸਰਕਾਰ ਖੁਦ ਲੈ ਗਈ ਹੈ। ਫਿਰ ਪਿੱਛੇ ਕੀ ਰਹਿ ਗਿਆ? ਪਿੱਛੇ ਸਿਰਫ ਇਹ ਰਹਿ ਗਿਆ, ਹੁਣ ਮੈਂ ਅਸਲ ਗੱਲ 'ਤੇ ਆ ਰਿਹਾ, ਪਿੱਛੇ ਸਿਰਫ ਇਹ ਰਹਿ ਗਿਆ ਵੀ ਇਹ ਭਰਤੀ ਦੁਬਾਰਾ ਰੱਦ ਹੋਵੇ। ਕੁਝ ਸਾਥੀਆਂ ਦੀ ਮਨਸ਼ਾ ਹੈ ਭਰਤੀ ਦੁਬਾਰਾ ਰੱਦ ਹੋਵੇ, ਕਿਉਂਕਿ ਜਿਨ੍ਹਾਂ ਦਾ ਨੰਬਰ ਨੇੜੇ ਤੇੜੇ ਨਹੀਂ ਹੈ ਉਹ ਗੱਲਾਂ ਕਰ ਰਹੇ ਅੱਜ। ਔਰ ਇਹ ਗੱਲਾਂ ਸਾਨੂੰ ਖੁਸ਼ੀ ਹੁੰਦੀ ਹੈ, ਗੱਲ ਕਰਨ ਦਾ ਹੱਕ ਫਿਰ ਹੈ ਸਾਰਿਆਂ ਨੂੰ ਹੈਗਾ, ਮੈਂ ਨਹੀਂ ਕਹਿੰਦਾ, ਚਾਹੇ ਉਹ ਹਾਇਰ ਮੈਰਿਟ ਚਾਹੇ ਲੋਅਰ ਮੈਰਿਟ ਆ। ਪਰ ਉਹ ਬੰਦੇ ਉੱਦਣ ਕਿੱਥੇ ਸੀ 3 ਸਾਲ ਪਹਿਲਾਂ, ਜਦੋਂ ਲੱਖਾਂ ਰੁਪਈਆ ਜੇਬ 'ਚ ਲਾਉਣਾ ਸੀ, ਕੋਰਟਾਂ 'ਚ ਧੱਕੇ ਖਾਣੇ ਸੀਗੇ, ਉੱਦਣ ਕਿੱਥੇ ਸੀ? ਇਹਦਾ ਮਤਲਬ ਕਿਤੇ ਨਾ ਕਿਤੇ ਸੈਲਫਿਸ਼ਨੈਸ ਨਜ਼ਰ ਆਉਂਦੀ ਹੈ। ਇਹ ਸ਼ੁਰੂ ਤੋਂ ਆਈ ਹੈ 2364 'ਚ, ਇਸੇ ਕਰਕੇ ਇਹਦਾ ਨੁਕਸਾਨ ਹੋਇਆ। ਸੋ ਮੈਂ ETT ਨਿਰੋਲ ETT 2364 ਸਾਥੀਆਂ ਨੂੰ ਕਹਿਣਾ ਚਾਹੁੰਦਾ, ਪਲੀਜ਼ ਕਿਸੇ ਦੀਆਂ ਗੱਲਾਂ 'ਚ ਨਾ ਆਓ। ਬਾਕੀ ਸਾਰਿਆਂ ਨੇ ਆਪੋ ਆਪਣੀ ਮਰਜ਼ੀ ਕਰਨੀ, ਅਸੀਂ ਕਿਸੇ ਨੂੰ ਰੋਕਦੇ ਨਹੀਂ। ਜਿਹੜੀ ਗੱਲ ਤੁਸੀਂ ਕਰਨਾ ਚਾਹੁੰਦੇ ਹੋ ਸਰਕਾਰ ਲੈ ਚੁੱਕੀ, ਕੋਰਟ 'ਚ ਲੈ ਕੇ ਜਾ ਚੁੱਕੀ ਹੈ। BEd ਦੀ ਸੁਪਰੀਮ ਕੋਰਟ ਦੀ ਜੱਜਮੈਂਟ, ਉਹ ਸਰਕਾਰ ਉਹਦੀ ਗੱਲ ਕਰ ਰਹੀ ਹੈ ਕੋਰਟ 'ਚ ਦੁਬਾਰਾ। ਸਰਕਾਰ 10 ਨੰਬਰਾਂ ਦੀ ਗੱਲ ਕਰ ਰਹੀ ਹੈ, ਸਰਕਾਰ ਨੌਨ ਟੈਟ ਦੀ ਗੱਲ, ਜਿੰਨੇ ਵੀ ਕੋਰੀਜੈਂਡਮ ਬਾਅਦ 'ਚ ਹੋਏ ਉਹਨਾਂ ਦੀ ਗੱਲ ਕਰ ਰਹੀ ਹੈ, ਸਰਕਾਰ NOIs ਦੀ ਗੱਲ ਕਰ ਰਹੀ ਹੈ। ਇਹ ਸਾਰੀ ਦੀ ਕਲੈਰੀਫਿਕੇਸ਼ਨ ਸਰਕਾਰ ਨੇ ਮੰਗੀ ਹੈ ਔਰ ਪ੍ਰੋਪਰ ਸਬੂਤ ਲਾ ਕੇ ਮੰਗੀ ਹੈ, ਕੋਈ ਹਵਾ 'ਚ ਨਹੀਂ ਮੰਗੀ। ਸੋ ਕੋਈ ਹੁਣ ਸਾਥੀ ਵਰਗਲਾ ਕੇ ਲੋਕਾਂ ਨੂੰ ਭੜਕਾ ਕੇ ਵਕੀਲਾਂ ਦੀ ਖੇਡ ਖੇਡਣਾ ਚਾਹੁੰਦਾ, ਦੁਬਾਰਾ ਰੱਦ ਕਰਨ ਵੱਲ ਧੱਕਣਾ ਚਾਹੁੰਦੇ ਹੋ, ਤਾਂ ਕੋਈ ਗੱਲ ਨਹੀਂ, ਜਿੱਥੇ 3 ਸਾਲ ਲੰਘੇ ਆ ਉੱਥੇ ਵੀ ਲੜਾਈ ਲੜ ਲਵਾਂਗੇ, ਪਰ ਸੱਚਾਈ ਦੱਸਣੀ ਸਾਰਿਆਂ ਨੂੰ ਜ਼ਰੂਰੀ ਸੀਗੀ। ਸੋ ਮੇਰੀ ਬੇਨਤੀ ਹੈ, ਇਹਨਾਂ ਗੱਲਾਂ ਜੇ ਕਿਸੇ ਨੂੰ ਸਹੀ ਲੱਗਦੀਆਂ ਤਾਂ ਸੁਣ ਲਵੇ, ਜੇ ਕਿਸੇ ਨੂੰ ਨਹੀਂ ਲੱਗਦੀਆਂ ਤਾਂ ਸਤਿਕਾਰ ਸਹਿਤ ਸਾਰਿਆਂ ਦਾ ਆਦਰ ਮਾਣ ਹੈ।